ਜਿਸ ਤਰ੍ਹਾਂ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬੂਥ ਨੰਬਰ ਸੌ ਤੇ ਪਹੁੰਚੇ ਹੈਗੇ ਆ। ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਅ, ਅੱਜ ਜਿੱਦਾਂ ਕਿ ਜਿਸ ਦਿਨ ਦਾ ਆਪਾਂ ਨੂੰ ਇੰਤਜ਼ਾਰ ਸੀਗਾ ਉਹ ਪਹੁੰਚ ਗਿਆ ਹੈਗਾ ਆ, ਅੱਜ ਉਹ ਦਿਨ ਆ ਚੁੱਕਾ ਹੈਗਾ ਆ, ਇੱਕ ਤਰੀਕ ਇੱਕ ਜੂਨ। ਤੇ ਸਵੇਰ ਦਾ ਕੀ ਮਾਹੌਲ ਹੈਗਾ, ਹੁਣ ਤੱਕ ਕਿੰਨੀ ਕੁ VOTING ਹੋ ਚੁੱਕੀ ਹੈਗੀ ਆ?
ਅ, ਇਸ ਟਾਈਮ ਚਾਲੀ ਪੰਤਾਲੀ ਪਰਸੈਂਟ ਵੋਟ ਹੋ ਗਈ ਹੈ ਜੀ।
ਚਾਲੀ ਪੰਤਾਲੀ ਪਰਸੈਂਟ, ਯਾਨੀ ਕਿ ਹੁਣ ਤਾਂ ਬਹੁਤ ਹੀ ਘੱਟ ਲੱਗ ਰਿਹਾ, ਗਰਮੀ ਕਾਫੀ ਹੈਗੀ ਆ।
ਹਾਂਜੀ, ਹਾਂਜੀ।
ਤੇ ਇਸ ਬਾਰੇ ਕੀ ਕਹਿਣਾ ਚਾਹੋਗੇ ਵੀ
ਦੇਖੋ, ਵੋਟ ਸੱਠ ਬਾਹਠ ਪਰਸੈਂਟ ਤੇ ਚਲੇ ਜਾਊਗੀ,
ਅ, ਸ਼ਾਮ ਤੱਕ ਯਾਨੀ ਕਿ ਇੰਨਾ ਕੁ ਪੈ ਸਕਦੀ ਹੈਗੀ ਆ?
ਹੋ ਜਾਏਗੀ, ਪੈ ਸਕਦੀ ਹੈ ਜੀ।
ਤੇ ਤੁਸੀਂ ਆਪਣੇ ਪਾਰਟੀ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਅ, ਤੁਹਾਨੂੰ ਇਹ ਦੇਖਣ ਨੂੰ ਮਿਲ ਰਿਹਾ ਉਤਸ਼ਾਹ ਜਾਂ ਤੁਹਾਡੇ ਕੈਂਡੀਡੇਟ ਵਰਕਰ?
ਪਾਰਟੀ ਵਰਕਰਾਂ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਵੀ ਬਹੁਤ ਉਤਸ਼ਾਹ ਆ। ਸਰਕਾਰ ਬਦਲ, ਲੋਕੀ ਬਦਲ ਚਾਹੁੰਦੇ ਆ ਇਸ ਵੇਲੇ।
ਹਾਂਜੀ, ਬਦਲਾਅ ਚਾਹੁੰਦੇ ਹੈਗੇ ਆ।
ਹਾਂਜੀ ਹਾਂਜੀ।
ਤੇ ਜੋ ਪਿਛਲੀ ਸਰਕਾਰ ਜਾਂ ਹੁਣ ਦੀ ਜੋ ਸਰਕਾਰ ਹੈਗਾ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਮ, ਇਹ ਜ- ਪਿਛਲੀ ਸਰਕਾਰ ਜਿਹੜੀ ਸੀਗੀ ਉਹ ਮ- ਮ- ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਹਨੇ ਕਾਫੀ ਕੰਮ ਕੀਤੇ ਆ, ਅਤੇ ਜਿਹੜੀ ਹੁਣ ਦੀ ਸਰਕਾਰ ਹੈ ਇਹ ਤਾਂ ਲਾਰਿਆਂ ਦੇ ਵਿੱਚ ਹੀ ਲੋਕਾਂ ਨੂੰ ਲੰਘਾ ਤੇ ਦੋ ਸਾਲ ਇਹਨਾਂ ਨੇ। ਹਾਂਜੀ,
ਅ, ਕਹਿ ਸਕਦੇ ਹੈਗੇ ਆ ਵੀ ਕਿ ਅ, ਤੁਹਾਡੇ ਹਿਸਾਬ ਦੇ ਨਾਲ ਵੀ ਇਸ ਵਾਰੀ ਜੋ ਹੈ ਕੁਛ ਪਲਟਵਾਰ ਹੋ ਸਕਦਾ ਹੈਗਾ ਆ,
ਬਿਲਕੁਲ ਜੀ, ਜ਼ਰੂਰ ਹੋਏਗਾ ਜੀ।
ਤੇ ਕੰਮ ਜਿਹੜੇ ਹੈਗੇ ਆ ਅ, ਤੁਹਾਡੇ ਹਿਸਾਬ ਨਾਲ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਨਹੀਂ ਹੋ ਰਹੇ ਹੈਗੇ।
ਲੋ ਨਹੀਂ, ਲੋਕੀ ਕੰਮ ਕੰਮ ਚਾਹੁੰਦੇ ਆ, ਜੇ ਕੰਮ ਨਹੀਂ ਤਾਂ ਫਿਰ ਬਦਲਾਅ ਹੈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਧੰਨਵਾਦ ਜੀ।
ਹਾਂਜੀ।
ਨੰਬਰ ਬੂਥ ਹੈ ਜੀ?
ਨੜਿਨਵੇਂ ਨੜਿਨਵੇਂ ਨੰਬਰ।
ਨੜਿਨਵੇਂ ਨੰਬਰ ਆ। ਤੇ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੈਗੇ ਆ ਸਵੇਰ ਦਾ ਮਾਹੌਲ ਕੀ ਹੈਗਾ ਆ?
ਮਾਹੌਲ ਜੀ ਬਹੁਤ ਵਧੀਆ ਆ।
ਇਹ ਭਾਜਪਾ ਵੱਲੋਂ ਬੂਥ ਜਿਹੜਾ ਹੈਗਾ ਆ ਉਹਦੇ ਉੱਤੇ।
ਸਰਵਾਈਵ ਕੀਤਾ ਹੋਇਆ ਜੀ, ਸਰਵਾਈਵ ਕੀਤਾ ਉਸ ਬੂਥ ਤੇ ਜੀ।
ਹਾਂਜੀ, ਕਿੱਦਾਂ?
ਬੈਠੇ ਆ ਜੀ ਬੂਥ ਤੇ।
ਅੱਛਾ ਅੱਛਾ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੈਗੇ ਆ, ਸਵੇਰ ਦਾ ਕਿੰਨਾ ਕੁ VOTING ਪੈ ਚੁੱਕੀ ਹੈਗੀ ਆ? ਕੋਈ ਡੇਢ ਸੌ।
ਡੇਢ ਸੌ ਪਲੱਸ ਹੋ ਚੁੱਕੀ ਆ ਜੀ।
ਤੇ ਟੋਟਲ ਕਿੰਨੀ ਕੁ ਹੈਗੀ ਆ ਇੱਥੇ?
ਉਹ ਤਾਂ ਜੀ ਹੁਣ ਪ- ਪਾਏ ਤੇ ਪਤਾ ਲੱਗਣਾ ਕਿੰਨੇ ਪਰਸੈਂਟ ਪੈ ਗਈ ਹੈ ਜੀ।
ਨਹੀਂ, ਇਹਦੇ ਵਿੱਚ ਕਿੰਨਾ ਕੁ ਇੱਥੇ VOTING?
ਇਹ ਹੈਗਾ ਜੀ ਆਪਣੇ ਛੇ ਮਹੱਲਿਆਂ ਦੀ VOTING ਹੈਗੀ ਆਪਣੇ,
ਛੇ ਮਹੱਲਿਆਂ ਦੀ ਟੋਟਲ ਕਿੰਨੀ ਹੈਗੀ ਆ?
ਹੋਊਗੀ ਸੱਤ ਅੱਠ ਸੌ VOTING।
ਸੱਤ ਅੱਠ ਸੌ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ ਜੀ। ਜੀ ਜਿਸ ਤਰ੍ਹਾਂ ਕਿ ਜੋ ਕਿ ਬਹੁਤ ਹੀ ਆਪਾਂ ਨੂੰ ਇੰਤਜ਼ਾਰ ਸੀਗਾ ਇੱਕ ਜੂਨ ਦੋ ਹਜ਼ਾਰ ਚੌਵੀ ਦਾ, ਤੇ ਲੋਕ ਸਭਾ ਚੋਣਾਂ ਦਾ ਬਹੁਤ ਹੀ ਜੋਰਾਂ ਸ਼ੋਰਾਂ ਦੇ ਨਾਲ ਤਿਆਰੀ ਕਰ ਰਹੇ ਸੀਗੇ, ਤੇ ਇਸ ਦਿਨ ਦੇ ਇੰਤਜ਼ਾਰ ਦੇ ਵਿੱਚ ਉਹ ਘੜੀ ਪਹੁੰਚ ਚੁੱਕੀ ਹੈਗੀ ਆ, ਗਰਮੀ ਵੀ ਜੋਰਾਂ ਸ਼ੋਰਾਂ ਤੇ ਆ। ਅ, ਹਾਂਜੀ ਭਾਜੀ, ਤੁਹਾਡਾ ਸ਼ੁਭ ਨਾਮ ਜੀ?
ਸੁਰਿੰਦਰ ਕੁਮਾਰ।
ਸੁਰਿੰਦਰ ਕੁਮਾਰ। ਅ, ਸੁਰਿੰਦਰ ਜੀ, ਤੁਸੀਂ ਇਹ ਬੂਥ ਨੰਬਰ ਕਿੰਨਾ ਹੈਗਾ ਹੈ ਜੀ?
ਦਸ ਆ ਜੀ।
ਦਸ ਤੇ ਦਸ ਨੰਬਰ ਬੂਥ ਕਾਂਗਰਸ ਵੱਲੋਂ ਤੁਸੀਂ ਨੁਮਾਇੰਦਗੀ ਕਰ ਰਹੇ ਹੋ, ਤੇ ਮੈਂ ਇਹ ਪੁੱਛਣਾ ਚਾਹ ਰਿਹਾ ਸੀਗਾ ਵੀ ਕਿ ਟੋਟਲ VOTING ਇੱਥੇ ਕਿੰਨੀ ਹੈਗੀ ਆ?
ਉਨੱਤੀ ਸੌ ਸੀਗੀ ਜੀ, ਚੌਦਾਂ ਸੌ ਵੋਟ ਪੋਲ ਹੋ ਚੁੱਕੀ
ਯਾਨੀ ਕਿ ਚੌਦਾਂ ਸੌ ਭੁਗਤਾਨ ਹੋ ਗਿਆ, ਪੰਜਾਹ ਪਰਸੈਂਟ ਤੱਕ ਤਕਰੀਬਨ ਹੋ ਚੁੱਕੀ ਹੈਗੀ ਆ।
ਹੋ ਚੁੱਕਾ ਜੀ। ਹਾਂਜੀ,
ਤੇ ਜਿਸ ਤਰ੍ਹਾਂ ਕਿ ਸਾਰੀਆਂ ਪਾਰਟੀਆਂ ਦਾਅਵਾ ਕਰ ਰਹੀਆਂ ਹੈਗੀਆਂ, ਤੁਸੀਂ ਕੀ ਦੇਖਦੇ ਹੈਗੇ ਆ ਵੀ ਅ, ਕਿਸ ਲੈਵਲ ਤੇ ਮ, ਕਿੰਨਾ ਕੁ ਰਿਜ਼ਲਟ ਜਿਹੜਾ ਤੁਹਾਡੇ ਪਾਰਟੀ ਦੇ ਹੱਕ ਦੇ ਵਿੱਚ ਆਏਗਾ?
ਸਾਨੂੰ ਤਾਂ ਕਾਫੀ ਲੱਗਦਾ ਆ।
ਹਾਂਜੀ, ਇਹ ਕਿਉਂਕਿ ਅੰਦਾਜ਼ਾ ਜਿਹੜਾ ਹੈਗਾ ਤਕਰੀਬਨ ਲੱਗ ਜਾਂਦਾ ਹੈਗਾ ਮ, ਜਦੋਂ ਬੂਥਿੰਗ ਪੋਲ ਦੇ ਵਾਸਤੇ ਜਿਹੜਾ ਹੈਗਾ ਆ, ਜਿੱਦਾਂ ਵੋਟਰ ਆਉਂਦੇ ਹੈਗੇ ਆ, ਤੁਹਾਨੂੰ ਵੀ ਪਤਾ ਹੁੰਦਾ ਵੀ ਇਹ ਸਾਡੇ ਵੋਟਰ ਹੈਗੇ ਆ, ਤੇ ਉਹਨਾਂ ਦੇ ਅਕੋਰਡਿੰਗਲੀ ਤੁਸੀਂ ਕੁਝ ਗੈਸਿੰਗ ਕੀਤੀ ਹੋਏਗੀ ਤੇ
ਤੇ ਹਾਂਜੀ, ਚੰਨੀ ਜੀ ਹੰਡਰਡ ਪਰਸੈਂਟ ਜਿੱਤੂਗੇ,
ਹਾਂਜੀ। ਅ, ਤੁਸੀਂ ਆਪਣੇ ਬੂਥ ਦਾ ਕਹਿ ਸਕਦੇ ਆ ਵੀ ਕਿ ਚੰਨੀ ਜੀ ਅ, ਕਾਫੀ ਵਧੀਆ ਢੰਗ ਦੇ ਨਾਲ ਲੀਡ ਤੋਂ ਅੱਗੇ ਜ- ਜਾਣਗੇ।
ਅੱਗੇ ਜਾ ਰਹੇ ਲੀਡ ਤੋਂ। ਹਾਂਜੀ,
ਠੀਕ ਹੈ ਜੀ। ਤੇ ਸਵੇਰ ਦਾ ਮਾਹੌਲ ਕੀ ਸੀਗਾ ਤੇ ਹੁਣ ਦਾ ਕੀ ਮਾਹੌਲ ਆ ਤੇ ਸ਼ਾਮ ਦਾ ਕੀ ਮਾਹੌਲ ਰਹੇਗਾ? ਇਸ
ਸਵੇਰੇ ਤਾਂ ਬਹੁਤ ਕਾਫੀ ਬੂਥ 'ਤੇ ਰਸ਼ ਸੀਗਾ, ਲੋਕੀ ਕਾਫੀ ਵੋਟਾਂ ਪਾਉਣ ਚਲੇ ਗਏ ਸੀਗੇ।
ਹਾਂਜੀ, ਕਿਉਂਕਿ ਗਰਮੀ ਵੀ ਘੱਟ ਸੀਗੀ।
ਹੁਣ ਥੋੜ੍ਹੀ ਗਰਮੀ ਜ਼ਿਆਦਾ ਆ, ਹੁਣ ਥੋੜ੍ਹਾ ਜਿਹਾ ਕੰਮ ਠੰਡਾ ਆ ਅਤੇ ਚਾਰ ਵਜੇ ਤੋਂ ਬਾਅਦ ਫੇਰ ਰਸ਼ ਸ਼ੁਰੂ ਹੋ ਜਾਣਾ ਵੋਟਾਂ ਦਾ।
ਹਾਂਜੀ, ਠੀਕ ਹੈ ਜੀ। ਤੇ ਕਹਿ ਸਕਦੇ ਹੈਗੇ ਆ ਵੀ ਕਿ ਤੁਸੀਂ ਅ, ਮੈਂ ਇੱਕ ਜਨਰਲ ਗੱਲ ਪੁੱਛ ਰਿਹਾ ਅੱਜ ਇੱਕ ਇਨਸਾਨੀਅਤ ਦੇ ਨਾਤੇ, ਜੋ ਵੀ ਵੋਟਰ ਆ ਰਹੇ ਆ ਉਹਨਾਂ ਨੂੰ ਤੁਸੀਂ ਕੀ ਪਾਣੀ ਵਗੈਰਾ ਦਾ ਸੁਵਿਧਾ ਦੇ ਰਹੇ ਹੈਗੇ ਆ?
ਹਾਂਜੀ ਹਾਂਜੀ, ਜ਼ਰੂਰ। ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਆ। ਇਹ ਸਾਡੇ ਪੰਜਾਬ ਦੀ ਖਾਸੀਅਤ ਹੈਗੀ ਹੈ ਵੀ ਕਿ ਅਸੀਂ ਅ, ਗਰਮੀ ਦੇ ਵੇਲੇ ਜਿਹੜਾ ਹੈਗਾ ਛਬੀਲਾਂ ਲਗਾਉਂਦੇ ਹੈਗੇ ਆ, ਤੇ ਮੈਂ ਤਾਂ ਇਹ ਸਾਰਿਆਂ ਨੂੰ ਅਪੀਲ ਵੀ ਕਰ ਰਿਹਾ ਹੈਗਾ ਵੀ ਕਿ ਤੁਸੀਂ ਹਰ ਪਾਰਟੀ ਦੇ ਵੱਲੋਂ ਜਿਹੜਾ ਹੈਗਾ ਛਬੀਲਾਂ ਇਹ ਲਗਾਈਆਂ ਜਾਣ, ਭਾਵੇਂ ਸਾਦੇ ਪਾਣੀ ਦਾ ਹੋਵੇ ਤੇ ਹੋਣਾ ਚਾਹੀਦਾ ਹੈਗਾ।
ਹਾਂਜੀ ਹਾਂਜੀ,
ਤੇ ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਹਿਬ।
ਹਾਂਜੀ, ਆਮ ਆਦਮੀ ਪਾਰਟੀ ਵੱਲੋਂ ਅਮਰੀਕ ਸਿੰਘ ਜੀ ਹਿੰਦ ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ ਅਮਰੀਕ ਜੀ, ਕਿਸ ਤਰ੍ਹਾਂ ਅੱਜ ਦਾ ਦੇਖ ਰਹੇ ਹੋ ਤੁਸੀਂ, ਜਿਸ ਘੜੀ ਦਾ ਆਪਾਂ ਨੂੰ ਇੰਤਜ਼ਾਰ ਸੀਗਾ ਇੱਕ ਜੂਨ ਦੋ ਹਜ਼ਾਰ ਚੌਵੀ, ਜੋ ਕਿ ਪਿਛਲੇ ਕਈ ਮਹੀਨਿਆਂ ਤੋਂ ਮਿਹਨਤ ਕਰ ਰਹੇ ਹੈਗੇ ਆ ਪਾਰਟੀ ਵਰਕਰ, ਆਗੂ, ਨੇਤਾ ਸਾਰੇ, ਨੱਠ ਭੱਜ ਲੱਗੀ ਹੋਈ, ਤੇ ਕਿਸ ਤਰ੍ਹਾਂ ਸਵੇਰ ਦਾ ਦੇਖ ਰਹੇ ਮਾਹੌਲ?
ਹਾਂਜੀ।
ਹੀਰ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਇੰਨੀ ਗਰਮੀ 'ਚ ਇੱਥੇ ਆਪਣਾ ਕਵਰਿੰਗ ਕਰਨ ਆਏ ਹੋ। ਔਰ ਜਿਵੇਂ ਤੁਸੀਂ ਜਾਣਦੇ ਹੋ, ਗਰਮੀ ਪੂਰੇ ਜ਼ੋਰਾਂ 'ਤੇ ਆ, ਵੋਟਾਂ ਵੀ ਇੱਕ ਜੂਨ ਨੂੰ ਆ ਗਈਆਂ ਔਰ ਬੜੇ ਚਿਰ ਤੋਂ ਇਸ ਦਿਨ ਦਾ ਇੰਤਜ਼ਾਰ ਸੀ, ਅੱਜ ਇਹ ਟਾਈਮ ਆ ਗਿਆ। ਲੋਕਾਂ 'ਚ ਬੜਾ ਹੀ ਉਤਸ਼ਾਹ ਆ, ਸਵੇਰ ਤੋਂ ਲੱਗੇ ਵੋਟ ਪਾਉਣ। ਇੰਨੀ ਗਰਮੀ ਦੇ ਬਾਵਜੂਦ ਲੋਕ ਹੌਲੀ ਹੌਲੀ ਨਿਕਲ ਕੇ ਆ ਰਹੇ ਆ ਔਰ ਵੋਟਾਂ ਪਾ ਰਹੇ ਆ। ਥੋੜ੍ਹਾ ਸਲੋਅ ਆ ਗਰਮੀ, ਥੋੜ੍ਹਾ ਦਿਨ ਢਲਣ 'ਤੇ ਫਿਰ ਦੁਬਾਰਾ ਆ ਜਾਣਗੇ। ਉਹ ਸਾਡਾ ਸਤਾਨਵੇਂ ਨੜਿਨਵੇਂ ਨੰਬਰ ਬੂਥ ਆ ਜੀ, ਇਹਦੇ ਸਰਾਂ ਮਹੱਲਾ ਆਉਂਦਾ ਆਪਣਾ,
ਜੀ।
ਬਾਜੀਗਰ ਬਸਤੀ ਆ। ਔਰ ਲੋਕਾਂ 'ਚ ਬੜਾ ਉਤਸ਼ਾਹ ਆ ਜੀ, ਬੜੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਲੋਕ ਆਪਣੀ ਵੋਟ ਪਾਉਣ ਆ ਰਹੇ ਆ, ਆਪਣੇ ਵੋਟ ਦਾ ਸਹੀ ਇਸਤੇਮਾਲ ਕਰ ਰਹੇ ਆ ਔਰ ਆਮ ਆਦਮੀ ਦੇ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਸ਼ਲਾਘਾ ਕਰਦੇ ਆ। ਦੇਖਦੇ ਜ਼ਿਲ੍ਹੇ ਦੇ ਬਿੱਲ ਮਾਫ ਆ, ਉਹਦਾ ਕਰਕੇ ਲੋਕਾਂ ਦਾ ਸਰਕਾਰ ਪ੍ਰਤੀ ਰੁਝਾਨ ਆ ਔਰ ਸਾਨੂੰ ਉਮੀਦ ਆ ਕਿ ਬੜੀ ਸ਼ਾਨ ਨਾਲ ਅਸੀਂ ਆਪਣੇ ਵੋਟ ਜਿੱਤਾਂਗੇ ਜੀ।
ਕਿੰਨੀ ਕੁ VOTING ਹੋ ਚੁੱਕੀ ਹੈਗੀ? ਟੋਟਲ VOTING ਕਿੰਨੀ ਹੈਗੀ ਹੈ ਇੱਧਰ?
ਵੋਟ ਤਕਰੀਬਨ ਪੰਜਾਹ ਪਰਸੈਂਟ ਦੇ ਕਰੀਬ ਹੋ ਚੁੱਕੀ ਹੈ ਜੀ ਇੱਥੋਂ
ਅੱਛਾ ਜੀ,
ਔਰ ਸਾਨੂੰ ਉਮੀਦ ਆ ਸੱਠ ਤੋਂ ਪੈਂਹਠ ਪਰਸੈਂਟ ਪੋਲਿੰਗ ਹੋਏਗੀ ਜੀ ਇੱਥੇ,
ਸ਼ਾਮ ਤੱਕ ਇੰਨੀ ਕੁ ਹੋਰ ਹੋ ਸਕਦੀ ਹੈਗੀ ਆ।
ਹੋਰ ਹੋ ਜਾਂਦੀ ਹੈ ਜੀ। ਹਾਂਜੀ,
ਤੇ ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਹੈਗਾ ਵੀ ਪਾਰਟੀਆਂ ਦੇ ਵਿੱਚ ਕਾਫੀ ਆਪਸ ਦੇ ਵਿੱਚ ਬਹੁਤ ਵਿਰੋਧ ਕੀਤਾ ਜਾ ਰਿਹਾ ਸੀਗਾ, ਲੇਕਿਨ ਅੱਜ ਜੋ ਮਾਹੌਲ ਦੇਖਣ ਨੂੰ ਮਿਲ ਰਿਹਾ, ਬੜਾ ਹੋਰ ਮਾਹੌਲ ਸਾਹਮਣੇ ਆ ਰਿਹਾ ਹੈਗਾ ਨਿਕਲ ਕੇ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੋਕ ਬਹੁਤ ਸਮਝਦਾਰ ਆ ਜੀ, ਬੜੀ ਆਪਸੀ ਭਾਈਚਾਰੇ ਨਾਲ ਬੈਠੇ ਆ, ਕੋਈ ਇੱਦਾਂ ਦੀ ਗੱਲ ਨਹੀਂ, ਬਿਨਾਂ ਕਿਸੇ ਵੈਰ ਵਿਰੋਧ ਤੋਂ ਬੜੀ ਸ਼ਾਂਤੀਪੂਰਵਕ ਇਹ ਪੋਲਿੰਗ ਚੱਲ ਰਹੀ ਹੈ ਜੀ, ਸਾਰੇ ਖੁਸ਼
ਜੀ, ਕਹਿ ਸਕਦੇ ਹੈਗੇ ਆ ਜੀ ਇਨਸਾਨੀਅਤ ਨੂੰ ਪ੍ਰਮੁੱਖਤਾ ਦਿੱਤੀ ਜਾ ਰਹੀ ਹੈਗੀ ਆ, ਪਾਰਟੀ ਆਪਣੇ ਥਾਂ ਤੇ ਇਨਸਾਨੀਅਤ ਆਪਣੇ ਥਾਂ।
ਨੂੰ ਰੱਖਦੇ। ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ, ਆਪਣੀ ਜਗ੍ਹਾ ਜੀ, ਆਪਣੀ ਆਪਣੀ ਪਾਰਟੀ ਲਈ ਸਾਰੇ ਕੰਮ ਕਰਦੇ, ਕਿਸੇ ਨੂੰ ਕੋਈ ਵੀ ਕਿਸੇ ਨਾਲ ਇਤਰਾਜ਼ ਨਹੀਂ ਹੈ।
ਜਿਸ ਤਰ੍ਹਾਂ ਕਿ ਕੱਲ੍ਹ ਬਹੁਤ ਵੱਡਾ ਇੱਕ ਹਾਦਸਾ ਜਿਹੜਾ ਕਹਿ ਸਕਦੇ ਹੈਗੇ ਆ ਜਾਂ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਿਆ ਹੈਗਾ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਦੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕਦਮ ਇੱਦਾਂ ਘਰ 'ਚ ਹੋ ਜਾਣਾ ਬੜੇ ਦੁੱਖਦਾਈ ਗੱਲ ਹੈ ਜੀ, ਬਹੁਤ ਜ਼ਿਆਦਾ ਦੁੱਖ ਆ ਸਾਨੂੰ। ਉਹਨਾਂ ਨਾਲ ਐਮ ਐਲ ਏ ਸਾਹਿਬ ਦੇ ਨਾਲ ਖੜ੍ਹੇ ਆ ਜੀ। ਇੱਦਾਂ ਇੱਕਦਮ ਸੱਟ ਪੈ ਜਾਣੀ, ਪਰਿਵਾਰ 'ਚੋਂ ਜੀਅ ਚਲੇ ਜਾਣਾ, ਜੋ ਗੱਲ ਸੋਚੀ ਨਹੀਂ ਸੀ ਉਹ ਹੋ ਜਾਣੀ, ਕਿਉਂਕਿ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ। ਬੜੀ ਅੱਜ ਸਾਨੂੰ ਅੱਜ ਐਮ ਐਲ ਏ ਸਾਹਿਬ ਦੀ ਲੋੜ ਸੀ ਸਾਰੇ ਬੂਥਾਂ 'ਤੇ, ਪਰ ਪਰਮਾਤਮਾ ਨੇ ਇੱਦਾਂ ਦਾ ਦੁੱਖ ਦਿੱਤਾ ਕਿ ਅਸੀਂ ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ। ਉਹਨਾਂ ਨਾਲ ਖੜ੍ਹੇ ਹਾਂ ਬਸ, ਉਹਨਾਂ ਦੀ ਲਾਈ ਡਿਊਟੀਆਂ ਨਿਭਾ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank.